ਪਿੰਡ ਕੋਟ ਸੁਖੀਆ ਦੇ ਨੌਜਵਾਨ ਬਲਜਿੰਦਰ ਸਿੰਘ ਦੀ ਬਿਜਲੀ ਦੇ ਕਰੰਟ ਲੱਗਣ ਨਾਲ ਮੌਤ ਹੋ ਜਾਣ ਦੀ ਦੁਖਦਾਈ ਖਬਰ ਮਿਲੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬਲਜਿੰਦਰ ਸਿੰਘ ਪੁੱਤਰ ਨੈਬ ਸਿੰਘ ਆਪਣੇ ਪਿਤਾ ਨਾਲ ਪਸ਼ੂਆਂ ਨੂੰ ਚਾਰਾ ਦੇਣ ਲਈ ਮਸ਼ੀਨ ਤੇ ਚਾਰੇ ਨੂੰ ਕੁਤਰ ਰਹੇ ਸਨ ਤੇ ਅਚਾਨਕ ਹੀ ਬਿਜਲੀ ਦਾ ਕਰੰਟ ਆ ਜਾਣ ਕਾਰਨ ਬਲਜਿੰਦਰ ਸਿੰਘ ਨੂੰ ਜ਼ੋਰ ਦਾ ਝਟਕਾ ਲੱਗਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਉਸ ਦੇ ਪਿਤਾ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਵਿੱਚ ਦਾਖਲ ਕਰਵਾਇਆ, ਜਿੱਥੋਂ ਉਸ ਦੀ ਹਾਲਤ ਠੀਕ ਹੋ ਗਈ ਤੇ ਉਸ ਨੂੰ ਛੁੱਟੀ ਮਿਲ ਗਈ। ਆਓ ਜਾਣਦੇ ਹਾਂ ਪਿੰਡ ਵਾਸੀਆਂ ਪਾਸੋਂ ਸਾਰੀ ਘਟਨਾ ਦੀ ਜਾਣਕਾਰੀ।
ਸਰਦਾਰ ਬਲਜਿੰਦਰ ਸਿੰਘ ਦੀ ਕੱਲ੍ਹ ਅਚਾਨਕ ਕਰੰਟ ਲੱਗਣ ਕਰਕੇ ਮੌਤ ਹੋ ਗਈ। ਬਲਜਿੰਦਰ ਸਿੰਘ ਬਹੁਤ ਹੋਣਹਾਰ ਬੱਚਾ ਸੀ, ਘਰ ਦੇ ਵਿੱਚ ਇਕੱਲਾ ਕਮਾਊ ਪੁੱਤ ਸੀਗਾ ਤੇ ਉਸ ਦੇ ਨਾਲ ਨਾਲ ਆਪਦੀ ਘਰ ਦੀ ਖੇਤੀ ਕਰਦਾ ਸੀਗਾ ਹਿੱਸੇ ਠੇਕੇ ਤੇ ਕੋਈ ਥੋੜ੍ਹਾ ਬਹੁਤ ਲੈ ਕੇ। ਜ਼ਮੀਨ ਘਰ ਦੀ ਵਿਚਾਰੇ ਦੀ ਹੈ ਨਹੀਂ ਸੀ। ਸਾਈਡ ਬਿਜ਼ਨਸ ਦੇ ਤੌਰ ਤੇ ਉਹ ਗੱਡੀ ਲਈ ਸੀ ਟੈਕਸੀ, ਤੇ ਟੈਕਸੀ ਵੀ ਚਲਾਉਂਦਾ ਸੀ ਤੇ ਹੋਰ ਵੀ ਪਿੰਡ ਦੇ ਵਿੱਚ ਜੋ ਕੰਮਕਾਰ ਹੁੰਦਾ ਸੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਅੱਜ ਘਰ ਦੇ ਹਾਲਾਤ ਤਾਂ ਬਹੁਤ ਮਾੜੇ ਆ। ਬੱਚਾ ਇੱਕ ਆ ਹਜੇ, ਉਹ ਛੋਟਾ ਪੜ੍ਹਦਾ ਤੇ ਘਰੇ ਕਮਾਉਣ ਵਾਲਾ ਕੋਈ ਹੈ ਨਹੀਂ। ਬਜ਼ੁਰਗ ਵੀ ਇੰਨੇ ਕੰਮ ਨਹੀਂ ਜੋਗੇ ਕਰਨ ਜੋਗੇ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਚਲੋ ਜਿੰਨਾ ਵੀ ਇਹ ਪਰਿਵਾਰ ਦਾ ਵੱਧ ਤੋਂ ਵੱਧ ਮਦਦ ਹੋਵੇ ਤਾਂ ਕਿ ਉਹ ਬੱਚਿਆਂ ਨੂੰ, ਪਰਿਵਾਰ ਨੂੰ ਸਹਾਇਤਾ ਮਿਲ ਸਕੇ।
ਸਾਡੇ ਪਿੰਡ ਦਾ ਨੌਜਵਾਨ ਬਲਜਿੰਦਰ ਸਿੰਘ ਬਹੁਤ ਕਰੰਟ ਦਾ ਜ਼ਬਰਦਸਤ ਝਟਕਾ ਲੱਗਣ ਨਾਲ ਅਚਾਨਕ ਮੌਕੇ ਤੇ ਹੀ ਉਸਦੀ ਮੌਤ ਹੋ ਗਈ ਜੀ। ਬਲਜਿੰਦਰ ਸਿੰਘ ਇੱਕ ਨੌਜਵਾਨ ਬੜਾ ਹੀ ਮਿਹਨਤੀ ਮੁੰਡਾ ਸੀ। ਸਾਡੇ ਪਿੰਡ ਕੋਟ ਸੁਖੀਏ ਨੂੰ ਨਾ ਪੂਰਾ ਹੋਣ ਵਾਲਾ, ਬਹੁਤ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਬਹੁਤ ਦੁਖੀ ਮਨ ਨਾਲ ਲੋਕ ਘਰੇ ਪਹੁੰਚ ਰਹੇ ਹੈ। ਕੁਛ ਕਹਿ ਨਹੀਂ ਸਕਦੇ ਜੀ, ਇੰਨਾ ਦੁੱਖ ਦਾ ਟਾਈਮ ਹੈ।
ਕਿੰਨੀ ਉਮਰ
ਬਲਜਿੰਦਰ ਸਿੰਘ ਇੱਕੋ ਇੱਕ ਆਪਣੇ ਪਰਿਵਾਰ ਦਾ ਸਹਾਰਾ ਸੀ ਜੀ। ਕੰਮ ਕਰਦਾ ਸੀ ਘਰ ਦਾ ਤੇ ਆਪਦਾ ਗੁਜ਼ਾਰਾ ਕਰਦਾ ਸੀ। ਨੌਜਵਾਨ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਤੁਰ ਜਾਣਾ ਮਾਪਿਆਂ ਵਾਸਤੇ ਬਹੁਤ ਹੀ ਵੱਡੇ ਸਦਮੇ ਦੀ ਗੱਲ ਹੈ ਜੀ।
ਕਿੰਨੀ ਉਮਰ ਸੀ ਜੀ?
ਉਮਰ ਤਕਰੀਬਨ 40 ਤੋਂ ਥੱਲੇ ਜੀ, 35 ਦੇ ਕਰੀਬ ਹੋਊਗੀ ਅੰਦਾਜ਼ਾ।
ਕਿੰਨੇ ਬੱਚੇ ਸੀ?
ਇੱਕ ਬੱਚਾ ਜੀ।
ਕਿੰਨੀ ਉਮਰ ਬੱਚੇ ਦੀ?
13 ਕੁ ਸਾਲ ਦਾ ਬੱਚਾ ਦੱਸਦੇ ਆ ਜੀ, ਨਾਬਾਲਗ ਹੀ ਹੈ, ਛੋਟਾ ਬੱਚਾ ਜੀ।
ਅੱਛਾ, ਘਰ ਦੇ ਵਿੱਚ ਕਮਾਉਣ ਵਾਲਾ ਕੌਣ ਕੌਣ ਹੈ?
ਕਮਾਉਣ ਵਾਲਾ ਤਕਰੀਬਨ ਜੀ ਉਹਦਾ ਬਲਜਿੰਦਰ ਸਿੰਘ ਹੀ ਸੀ ਜੀ ਮੇਨ।
ਬਲਜਿੰਦਰ ਸਿੰਘ ਹੀ ਸੀਗਾ।
ਉਹਦਾ ਫਾਦਰ ਸਾਹਿਬ ਉਹ ਵੀ ਬਜ਼ੁਰਗ ਹੋ ਚੁੱਕੇ ਆ।
ਕੀ ਕੰਮ ਕਰਦੇ ਬਲਜਿੰਦਰ?
ਬਲਜਿੰਦਰ ਸਿੰਘ ਖੇਤੀਬਾੜੀ।
ਟੈਕਸੀ ਦਾ ਭਾਜੀ। ਤੇ ਖੇਤੀਬਾੜੀ ਦਾ ਨਾਲ ਕਰਦੇ ਸੀ।
ਖੇਤੀਬਾੜੀ ਦਾ ਨਾਲ ਕਰਦੇ ਸੀ, ਨਾਲ ਆਪਦਾ ਟੈਕਸੀ ਰੱਖੀ ਵੀ ਸੀ, ਬਾਹਰ ਅੰਦਰ ਜਾਂਦੇ ਸੀ। ਸਾਰਾ ਘਰ ਦੇ ਵਿੱਚ ਜੀ ਉਹਦੇ ਸਿਰ ਤੇ ਸੀ ਜੋ ਕਾਰੋਬਾਰ ਘਰ ਦਾ ਚੱਲ ਰਿਹਾ ਸੀ। ਬਜ਼ੁਰਗ ਮਾਪਿਆਂ ਨੂੰ ਸੰਭਾਲਦਾ ਸੀ। ਪਿੰਡ ਦੇ ਵਿੱਚ ਬੜਾ ਪ੍ਰੇਮ ਸੀ ਨੌਜਵਾਨ ਦਾ।
ਸਮੂਹ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਬਲਜਿੰਦਰ ਸਿੰਘ ਦੇ ਪਰਿਵਾਰ ਦੀ ਆਰਥਿਕ ਸਹਾਇਤਾ ਕੀਤੇ ਜਾਣ ਦੀ ਪੁਰਜ਼ੋਰ ਮੰਗ ਕੀਤੀ ਹੈ। ਚਰਚਾ ਪੰਜਾਬ ਤੋਂ ਜਗਤਾਰ ਸਿੰਘ ਬਰਾੜ ਦੀ ਵਿਸ਼ੇਸ਼ ਰਿਪੋਰਟ।